ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਕੱਲ 14 ਦਸੰਬਰ ਨੂੰ ਕਾਫੀ ਸਾਰੇ ਸਾਥੀਆਂ ਦੀ CTET ਦੀ ਪ੍ਰੀਖਿਆ ਹੈਗੀ ਹੈ ਐਂਡ ਕੁਝ ਸਾਥੀਆਂ ਨੂੰ ਲੈਂਗੁਏਜ ਚੂਜ਼ ਕਰਨ ਦੇ ਵਿੱਚ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਉਹਨਾਂ ਸਾਥੀਆਂ ਲਈ ਹੀ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਵੀਡੀਓ ਨੂੰ ਧਿਆਨ ਨਾਲ ਸੁਣਿਓ ਅਤੇ ਸਮਝਿਓ। PSTET ਦੀ ਪ੍ਰੀਖਿਆ 150 ਨੰਬਰ ਦੀ ਪ੍ਰੀਖਿਆ ਹੁੰਦੀ ਹੈ, ਜਿਸ ਵਿੱਚ 1 ਤੋਂ ਲੈ ਕੇ 90 ਨੰਬਰ ਜਿਹੜੇ ਹੁੰਦੇ ਨੇ ਜੀ, ਸਾਰਿਆਂ ਦੇ ਸੇਮ ਹੀ ਹੁੰਦੇ ਨੇ। ਪਹਿਲੇ ਨੰਬਰ ਤੇ CDP 1 ਤੋਂ ਲੈ ਕੇ 30 ਨੰਬਰ ਤੱਕ। ਜੇਕਰ ਤੁਸੀਂ ਪੇਪਰ 1 ਦੇ ਰਹੇ ਹੋ ਤਾਂ ਮੈਥ, EVS subject ਵੇਖਣ ਨੂੰ ਮਿਲਣਗੇ। ਜੇਕਰ ਤੁਸੀਂ ਪੇਪਰ 2 ਦੇ ਰਹੇ ਹੋ ਤਾਂ ਉਹਦੇ ਵਿੱਚ ਤੁਹਾਨੂੰ SST ਜਾਂ ਫਿਰ ਮੈਥ, ਸਾਇੰਸ ਵਰਗੇ ਸਬਜੈਕਟ ਵੇਖਣ ਨੂੰ ਮਿਲਣਗੇ। ਕਨਫਿਊਜ਼ਨ ਹੁੰਦੀ ਹੈਗੀ ਆ 91 ਤੋਂ ਲੈ ਕੇ 150 ਨੰਬਰਾਂ ਦੇ ਵਿੱਚ ਵਿੱਚ। 91 ਤੋਂ ਲੈ ਕੇ 150 ਤੱਕ ਤੁਹਾਨੂੰ ਦੋ ਭਾਸ਼ਾਵਾਂ ਦੇਖਣ ਨੂੰ ਮਿਲਦੀਆਂ ਨੇ। ਇਹਦੀ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤੋਂ ਹੀ ਹੋਣੀ ਆ ਐਂਡ ਤੁਹਾਡੇ ਐਡਮਿਟ ਕਾਰਡ ਦੇ ਉੱਤੇ ਵੀ ਮੈਂਸ਼ਨ ਹੋਣੀ ਆ ਸੇਮ ਜਾਣਕਾਰੀ। ਪੰਜਾਬ ਵਾਲੇ ਜਿਨ੍ਹਾਂ ਸਾਥੀਆਂ ਨੇ ਅੰਗਰੇਜ਼ੀ ਅਤੇ ਹਿੰਦੀ ਸਬਜੈਕਟ ਚੂਜ਼ ਕੀਤਾ ਹੋਇਆ ਲੈਂਗੁਏਜ ਦੇ ਵਿੱਚ, ਉਹਨਾਂ ਨੂੰ ਤਾਂ ਇੱਕੋ ਬੁਕਲੇਟ ਮਿਲਣੀ ਹੈ। ਬਟ ਜੇਕਰ ਅਸੀਂ ਗੱਲ ਕਰੀਏ ਜਿਨ੍ਹਾਂ ਸਾਥੀਆਂ ਨੇ ਪੰਜਾਬੀ ਭਾਸ਼ਾ ਵੀ ਚੂਜ਼ ਕੀਤੀ ਹੋਈ ਹੈ, ਪੰਜਾਬੀ ਭਾਸ਼ਾ ਪਹਿਲੀ ਵੀ ਹੋ ਸਕਦੀ ਹੈ, ਦੂਜੀ ਵੀ ਹੋ ਸਕਦੀ ਹੈ, ਉਹਨਾਂ ਨੂੰ ਇੱਕ ਅਲੱਗ ਬੁਕਲੇਟ ਪ੍ਰੋਵਾਈਡ ਕਰਵਾਈ ਜਾਊਗੀ। ਜਿਵੇਂ ਅਸੀਂ ਮੰਨ ਲੈਂਦੇ ਆ ਕਿਸੇ ਸਾਥੀ ਨੇ ਪੰਜਾਬੀ ਦੀ ਪਹਿਲੀ ਭਾਸ਼ਾ ਚੂਜ਼ ਕੀਤੀ ਹੋਈ ਹੈ ਤਾਂ 1 ਤੋਂ ਲੈ ਕੇ 90 ਨੰਬਰਾਂ ਤੱਕ ਉਹਨੇ ਆਪਦੇ ਸਾਰੇ ਪ੍ਰਸ਼ਨ ਹੱਲ ਕਰ ਲਏ ਤੇ ਉਸ ਤੋਂ ਬਾਅਦ 91 ਤੋਂ ਲੈ ਕੇ 120 ਜਿਹੜੇ ਪ੍ਰਸ਼ਨ ਹੋਣਗੇ, ਉਹਨੂੰ ਪੰਜਾਬੀ ਬੁਕਲੇਟ ਵਿੱਚੋਂ ਹੱਲ ਕਰਨੇ ਪੈਣੇ ਆ। ਜਿਵੇਂ ਮੈਂ ਤੁਹਾਡੇ ਸਾਹਮਣੇ ਇੱਕ ਪੰਜਾਬੀ ਜਿਹੜੀ ਬੁਕਲੇਟ ਹੈਗੀ ਹੈ ਜੀ, ਇਹ ਮੈਂ ਸੈਂਡ ਕੀਤੀ ਹੋਈ ਹੈ, ਜਿਹਦੇ ਵਿੱਚ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿ ਪੰਜਾਬੀ ਦੇ ਜਿਹੜੇ ਪ੍ਰਸ਼ਨ ਹੋਣਗੇ, 91 ਤੋਂ ਲੈ ਕੇ 120 ਜਿਹੜੇ ਪ੍ਰਸ਼ਨ ਹੋਣਗੇ ਜੀ, ਤੁਸੀਂ ਇਹਨੂੰ ਹੱਲ ਕਰ ਲੈਣਾ ਆ। ਤੇ ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਜਿਹੜਾ ਸੈਕਸ਼ਨ ਤੁਸੀਂ ਹੱਲ ਕਰ ਰਹੇ ਹੋ, ਉਹਦੇ ਵਿੱਚ ਭਾਸ਼ਾ 1 ਹੋਣੀ ਚਾਹੀਦੀ ਹੈ ਐਂਡ ਤੁਹਾਡੀ OMR sheet and ਤੁਹਾਡੇ ਐਡਮਿਟ ਕਾਰਡ ਤੇ ਜਿਹੜੀ ਨੰਬਰਿੰਗ ਹੋਏਗੀ ਜੀ, ਉਹ ਮਿਸਮੈਚ ਨਹੀਂ ਹੋਣੀ ਚਾਹੀਦੀ। ਜਿਵੇਂ ਕਿ ਤੁਸੀਂ 91 ਤੋਂ ਲੈ ਕੇ 120 ਜਿਹੜੇ ਪ੍ਰਸ਼ਨ ਹੋਣਗੇ ਜੀ, ਉਹ ਤੁਸੀਂ ਜੇਕਰ ਹੱਲ ਕਰ ਲਏ ਹੈ, ਉਸ ਤੋਂ ਬਾਅਦ ਤੁਸੀਂ ਦੇਖਿਓ ਕਿ 121 ਤੋਂ ਲੈ ਕੇ 150 ਤੱਕ ਜਿਹੜੀ ਤੁਸੀਂ ਦੂਜੀ ਭਾਸ਼ਾ ਚੂਜ਼ ਕੀਤੀ ਹੋਊਗੀ, ਜਿਵੇਂ ਮੰਨ ਲਓ ਦੂਜੀ ਭਾਸ਼ਾ ਤੁਹਾਡੀ ਹਿੰਦੀ ਵੀ ਹੋ ਸਕਦੀ ਹੈ, ਇੰਗਲਿਸ਼ ਵੀ ਹੋ ਸਕਦੀ ਹੈ। ਜੇਕਰ ਤੁਸੀਂ ਹਿੰਦੀ ਚੂਜ਼ ਕੀਤੀ ਹੋਊਗੀ ਜਿਹੜੀ ਦੂਜੀ ਭਾਸ਼ਾ ਹੋਊਗੀ, ਫਿਰ ਤੁਸੀਂ ਆ 91 ਤੋਂ ਲੈ ਕੇ 92 ਵਾਲੀ ਜਿਹੜੇ ਕੁਐਸਚਨ ਹੋਣਗੇ, ਇਹਨਾਂ ਨੂੰ ਨਹੀਂ ਹੱਲ ਕਰਨਾ। ਆ ਜਿਹੜਾ ਤੁਸੀਂ ਲੈਂਗੁਏਜ 2 ਦੇਖ ਰਹੇ ਹੋ, ਜਿਵੇਂ ਕਿ ਮੈਂ ਟਿਕ ਲਗਾਤਾ ਆ, ਇਸ ਲੈਂਗੁਏਜ 2 ਦੇ ਵਿੱਚੋਂ ਹੀ ਤੁਸੀਂ ਹਿੰਦੀ ਜਾਂ ਫਿਰ ਅੰਗਰੇਜ਼ੀ ਚੂਜ਼ ਕਰਨੀ ਹੈ, ਜਿਹੜੀ ਵੀ ਤੁਸੀਂ ਦੂਜੀ ਭਾਸ਼ਾ ਚੂਜ਼ ਕੀਤੀ ਹੋਊਗੀ। ਜਿਵੇਂ ਹਿੰਦੀ ਹੈ, ਫਿਰ ਤੁਸੀਂ 121 ਤੋਂ ਲੈ ਕੇ 150, ਇੰਗਲਿਸ਼ ਹੋਊਗੀ ਤਾਂ 121 ਤੋਂ ਲੈ ਕੇ 150। ਐਂਡ ਜਿਹੜੀ ਤੁਹਾਨੂੰ ਇੱਕ ਕੰਬਾਈਨ ਬੁਕਲੇਟ ਮਿਲੇਗੀ ਪ੍ਰਸ਼ਨਾਂ ਵਾਲੀ, ਇਹਦੇ ਵਿੱਚ ਤੁਹਾਨੂੰ ਇੰਗਲਿਸ਼, ਹਿੰਦੀ ਦੋਨੋਂ ਲੈਂਗੁਏਜਸ ਵੇਖਣ ਨੂੰ ਮਿਲਣਗੀਆਂ। ਬਟ ਜਿਨ੍ਹਾਂ ਸਾਥੀਆਂ ਨੇ ਪੰਜਾਬੀ ਚੂਜ਼ ਕੀਤੀ ਹੋਊਗੀ, ਤੁਹਾਨੂੰ ਇੱਕ ਵੱਖਰੀ ਬੁਕਲੇਟ ਪ੍ਰੋਵਾਈਡ ਕਰਵਾਈ ਜਾਊਗੀ। ਇਸੇ ਤਰੀਕੇ ਨਾਲ ਮੰਨ ਲਓ ਕਿਸੇ ਸਾਥੀ ਨੇ ਹਿੰਦੀ ਦਾ ਜਿਹੜਾ ਵਿਸ਼ਾ ਸੀਗਾ ਜੀ, ਉਹਨਾਂ ਨੇ ਪਹਿਲੇ ਨੰਬਰ ਤੇ ਚੂਜ਼ ਕੀਤਾ ਸੀ, ਫਿਰ ਤੁਸੀਂ ਕੀ ਕਰੋਗੇ? 90 ਤੋਂ ਬਾਅਦ ਤੁਸੀਂ ਹਿੰਦੀ ਦੇ ਜਿਹੜੇ 91 ਤੋਂ ਲੈ ਕੇ 120 ਪ੍ਰਸ਼ਨ ਹੱਲ ਕਰ ਲਓਗੇ। ਉਸ ਤੋਂ ਬਾਅਦ 121 ਤੋਂ ਲੈ ਕੇ 150 ਜੇਕਰ ਤੁਸੀਂ ਪੰਜਾਬੀ ਦਾ ਸਬਜੈਕਟ ਚੂਜ਼ ਕੀਤਾ ਆ ਭਾਸ਼ਾ 2 ਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਪੰਜਾਬੀ ਦਾ ਜਿਹੜਾ ਵਿਸ਼ਾ ਹੈਗਾ ਜੀ, ਭਾਸ਼ਾ ਦਾ ਜਿਹੜਾ ਵਿਸ਼ਾ ਹੈਗਾ ਜੀ, ਤੁਸੀਂ ਉਹਨੂੰ ਹੱਲ ਕਰ ਲਓਗੇ। ਬਾਕੀ ਦੋਸਤੋ, ਤੁਹਾਡੇ ਬੁੱਕਲੈਟ ਦੇ ਉੱਤੇ ਕਾਫੀ ਸਾਰੀਆਂ ਇਨਸਟਰਕਸ਼ਨ ਦਿੱਤੀਆਂ ਹੁੰਦੀਆਂ ਨੇ। ਜੇਕਰ ਤੁਸੀਂ ਉਹਨਾਂ ਚੀਜ਼ਾਂ ਨੂੰ ਧਿਆਨ ਨਾਲ ਪੜ੍ਹ ਕੇ ਜਾਓਗੇ ਤਾਂ ਮੈਂ ਨਹੀਂ ਸਮਝਦਾ ਤੁਸੀਂ ਕੋਈ ਵੀ ਗਲਤੀ ਕਰੋਗੇ। ਅਦਰਵਾਈਜ਼ ਮੈਂ ਤਾਂ ਤੁਹਾਨੂੰ ਸਾਰੀਆਂ ਗੱਲਾਂ ਸਮਝਾ ਦਿੱਤੀਆਂ ਨੇ। ਫਿਰ ਵੀ ਤੁਹਾਡਾ ਕੋਈ ਵੀ ਡਾਊਟ ਹੋਵੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ wish you very all the best. Thanks for watching. God bless you all.